ਅਸਲਾਮ ਅਲੈਕੁਮ ਵੀਰੋ। ਇਹ ਉਹ ਕੀ ਆਂਹਦੇ ਨੇ, ਪਾਣੀ 'ਚ ਸੋਟਾ ਮਾਰਿਆਂ ਕਦੀ ਪਾਣੀ ਦੋ ਨਹੀਂ ਹੋਇਆ। ਉਹ ਭਲੇ ਵਕਤਾਂ ਦੀ ਗੱਲ ਏ ਕਿ ਦੋ ਭਰਾ ਹੁੰਦੇ ਸਨ, ਉਹਨਾਂ ਦਾ ਆਪਸ 'ਚ ਬੜਾ ਸਲੂਕ ਸੀ। ਜ਼ਿਮੀਂਦਾਰਾ ਕਰਦੇ ਸਨ, ਉਹ ਚੋਖੀਆਂ ਚੋਖੀਆਂ ਉਹਨਾਂ ਦੀਆਂ ਪੈਲੀਆਂ ਸਨ ਤੇ ਪੈਲੀ ਉਹਨਾਂ ਦੀ ਵੱਖਰੀ ਵੱਖਰੀ ਸੀ ਤੇ ਇਕੱਠੀ ਸੀ। ਤੇ ਉਹ ਜ਼ਿਮੀਂਦਾਰਾ ਕਰਦੇ ਸਨ, ਕਿਸੇ ਨੂੰ ਇੱਕ ਸ਼ੈ ਦੀ ਲੋੜ ਪੈਣੀ ਤੇ ਉਹਨੇ ਦੂਜੇ ਭਰਾ ਦੀ ਬਗੈਰ ਪੁੱਛੇ ਤੋਂ ਫੜ ਲੈਣੀ, ਦੂਜੇ ਨੂੰ ਲੋੜ ਪੈਣੀ ਤੇ ਉਹਨੇ ਉਹਦਾ ਫੜ ਲੈਣੀ। ਕੋਈ ਰੋਕ ਟੋਕ ਨਹੀਂ ਸੀ, ਬੜਾ ਪਿਆਰ ਸੀ ਉਹਨਾਂ ਦੇ, ਬੜਾ ਰਾਜ਼ੀ ਸਲੂਕੀ ਜਿਹੜਾ ਨਾ ਕੰਮ ਚੱਲਦਾ ਪਿਆ ਸੀ। ਤੇ ਉਹ ਇੱਕ ਦਿਨ ਕੀ ਹੋਇਆ ਕਿ ਇੱਕ ਦਿਨ ਨਾ ਉਹ ਦੋਵਾਂ ਦਾ ਆਪਸ 'ਚ ਥੋੜ੍ਹਾ ਜਿਹਾ ਕਿਸੇ ਗੱਲ ਤੋਂ ਲੜਾਈ ਝਗੜਾ ਹੋ ਗਿਆ। ਉਹ ਗੱਲ ਵਧਦੀ ਵਧਦੀ ਜਿਹੜੀ ਹੈ ਨਾ, ਉਹ ਗਾਲਮ ਗਾਲੀ ਹੋ ਗਿਆ। ਤੇ ਉਹ ਜਿਹੜਾ ਨਿੱਕਾ ਭਰਾ ਸੀ, ਉਹਨੇ ਗੁੱਸੇ ਦੇ ਨਾਲ ਲਿਆ ਕੇ ਆਪਦਾ ਟਰੈਕਟਰ, ਉਹ ਪੈਲੀ ਜਿੱਥੇ ਉਹਨਾਂ ਦੀ ਹੈਗੀ ਸੀ ਹੱਦ, ਉਹਦੇ ਦਰਮਿਆਨ ਨਾ ਖਾਲਾ ਕੱਢਤਾ। ਵੱਡਾ ਸਾਰਾ ਖਾਲਾ ਕੱਢ ਕੇ ਤੇ ਉਹਦੇ 'ਚ ਪਾਣੀ ਛੱਡਤਾ, ਉਹ ਨਹਿਰ ਬਣ ਗਈ ਵੀ ਤਾਂ ਕਿ ਮੈਂ ਉਧਰ ਨਾ ਜਾ ਸਕਾਂ ਤੇ ਉਹ ਇੱਧਰ ਨਾ ਆ ਸਕੇ। ਉਹ ਜਦੋਂ ਵੱਡੇ ਭਰਾ ਨੇ ਵੇਖਿਆ ਵੀ ਇਹਨੇ ਪਾਣੀ ਛੱਡਤਾ, ਉਹਨੂੰ ਹੋਰ ਗੁੱਸਾ ਚੜ੍ਹਿਆ। ਉਹਨੇ ਉੱਥੇ ਬੁਲਾਇਆ ਇੱਕ ਤਰਖਾਣ, ਮਿਸਤਰੀ ਬੁਲਾਇਆ ਵੀ ਆ। ਉਹਨੇ ਸਾਰੀ ਉਹਨੂੰ ਗੱਲ ਸੁਣਾਈ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੈ, ਉਹਨੇ ਪਾਣੀ ਛੱਡਤਾ ਤੇ ਮੈਂ ਜਦੋਂ ਇਹ ਵੇਖਣਾ ਤੇ ਮੈਨੂੰ ਜਿਹੜਾ ਨਾ ਬੜਾ ਚੜ੍ਹਦਾ ਗੁੱਸਾ ਤੇ ਮੈਂ ਨਾ ਮੈਨੂੰ ਨਜ਼ਰ ਹੀ ਨਾ ਆਵੇ, ਤੇ ਤੂੰ ਇੱਥੇ ਨਾ ਅੱਠ ਦਸ ਫੁੱਟ ਕੰਧ ਕਰ ਦੇ ਮੇਰੇ ਵਾਲੇ ਪਾਸੇ। ਉਹ ਮਿਸਤਰੀ ਨੇ ਕਿਹਾ, ਠੀਕ ਹੈ। ਉਹਨੇ ਕਿਹਾ, ਜੀ ਚੌਧਰੀ ਸਾਹਿਬ, ਮੈਨੂੰ ਨਾ ਸਮਾਨ ਲਿਆ ਦਿਓ। ਉਹਨੇ ਉਹ ਸਮਾਨ ਲਿਆ ਦਿੱਤਾ, ਇੱਟਾਂ ਜਿਹੜੇ ਵੀ ਫ- ਫੱਟੇ ਬਾਲੇ ਜੋ ਵੀ ਲਿਆ ਕੇ ਉਹ ਲਿਆ ਕੇ ਰੱਖਤਾ। ਉਹਨੇ ਕਿਹਾ, ਤੁਸੀਂ ਹੁਣ ਬਹਿ ਜਾਓ, ਮੈਂ ਦਿਨ ਰਾਤ ਲਾ ਕੇ ਜਿਹੜਾ ਨਾ ਇਹ ਇੱਥੇ ਕੰਧ ਕਰ ਦੇਣਾ। ਖੈਰ, ਉਹ ਜਿਹੜਾ ਵੱਡਾ ਭਰਾ ਸੀ ਉਹ ਜਾ ਕੇ ਸੌਂ ਗਿਆ। ਉਹ ਦਿਨ ਰਾਤ ਲੱਗਾ ਰਿਹਾ। ਅਗਲੇ ਦਿਨ ਜਦੋਂ ਦਿਨ ਚੜ੍ਹਿਆ ਤੇ ਉੱਠ ਕੇ ਵੇਖਿਆ ਤੇ ਉੱਥੇ ਤਾਂ ਕੰਧ ਕੁੰਧ ਕੋਈ ਵੀ ਨਾ, ਬਲਕਿ ਉਹ ਜਿਹੜਾ ਖਾਲਾ ਕੱਢਿਆ ਸੀ ਉਹਦੇ ਉੱਤੇ ਇੱਕ ਪੁਲ ਬਣੀ। ਉਹ ਜਦੋਂ ਪੁਲ ਬਣੀ ਤੇ ਉਹ ਸੋਚਣ ਲੱਗ ਪਿਆ ਵੀ ਮੈਂ ਤਾਂ ਮਿਸਤਰੀ ਨੂੰ ਆਖਿਆ ਸੀ ਵੀ ਤੂੰ ਇੱਥੇ ਕੰਧ ਕਰ ਦੇ ਤੇ ਉਹਨੇ ਪੁਲ ਬਣਾ ਦਿੱਤੀ। ਓਨੀ ਦੇਰ ਉਹਦਾ ਨਿੱਕਾ ਭਰਾ ਦੂਜੇ ਪਾਸੇ ਜਿਹੜਾ ਸੀ ਉਹ ਵੀ ਨਿਕਲਿਆ ਘਰੋਂ ਆਪਦਿਓਂ। ਜਦੋਂ ਉਹਨੇ ਵੇਖਿਆ ਤੇ ਪੁਲ ਬਣੀ ਤੇ ਇੱਕ ਦੂਸਰੇ ਨੂੰ ਵੇਖਣ ਲੱਗ ਪਏ। ਜਦੋਂ ਵੇਖਿਆ ਤੇ ਉਹ ਨਿੱਕੇ ਭਰਾ ਨੇ ਜਿਹੜਾ ਪੁਲ ਬਣੀ ਵੇਖੀ ਤੇ ਉਹਦਾ ਹਾਸਾ ਨਿਕਲ ਗਿਆ। ਉਹ ਜਦੋਂ ਉਹਦਾ ਹਾਸਾ ਨਿਕਲਿਆ ਤੇ ਉਹ ਵੱਡਾ ਭਰਾ ਵੀ ਹੱਸ ਪਿਆ। ਉਹ ਦੋਵੇਂ ਇੱਕ ਦੂਸਰੇ ਨੂੰ ਵੇਖ ਕੇ ਹੱਸਣ ਲੱਗ ਪਏ। ਉਹ ਖੈਰ, ਉਹ ਉਧਰੋਂ ਆਇਆ, ਉਧਰੋਂ ਆਇਆ, ਪੁਲ ਦੇ ਉ- ਉੱਤੇ ਆ ਕੇ ਦੋਵਾਂ ਨੇ ਸੈਂਟਰ 'ਚ ਜਿਹੜਾ ਨਾ ਉਹ ਇੱਕ ਦੂਜੇ ਨੂੰ ਜੱਫੀ ਪਾ ਲਈ ਤੇ ਹੱਸਣ ਖੇਡਣ ਲੱਗ ਪਏ। ਤੇ ਉਹ ਉਹਨਾਂ ਦੀ ਜਿਹੜੀਆਂ ਹੈਗੀਆਂ ਸਨ ਗਲਤ ਫਹਿਮੀਆਂ ਦੂਰ ਹੋ ਗਈਆਂ। ਉਹ ਫਿਰ ਵੱਡੇ ਭਰਾ ਨੇ ਸੱਦਿਆ ਮਿਸਤਰੀ ਨੂੰ। ਉਹਨੂੰ ਦੱਸ ਵੀ ਹਾਂ ਮਿਸਤਰੀ, ਤੂੰ ਦੱਸ ਕੀ ਨਾਮ ਸਨਾਮ ਤੇਰਾ ਕੀ ਤੂੰ, ਮੈਂ ਤੈਨੂੰ ਕੰਧ ਦਾ ਕਿਹਾ ਸੀ, ਤੂੰ ਪੁਲ ਬਣਾਇਆ ਤੇ ਤੂੰ ਫਿਰ ਸਾਡੇ ਦੋ ਭਰਾਵਾਂ ਨੂੰ ਸਾਨੂੰ ਆਪ ਚ ਮਿਲਾ ਦਿੱਤਾ। ਉਹ ਮਿਸਤਰੀ ਕਰਦਾ, ਕੋਈ ਇਨਾਮ ਨਹੀਂ ਮੇਰਾ, ਇਹ ਇਨਾਮ ਹੈ ਕਿ ਤੁਸੀਂ ਜਿਹੜਾ ਫਿਰ ਆਪ ਚ ਜਿਹੜਾ ਨਾ ਗਲੇ ਮਿਲ ਗਏ ਜੀ, ਫਿਰ ਆਪ ਚ ਤੁਹਾਡਾ ਜਿਹੜਾ ਗੁੱਸਾ ਗਿਲਾ ਖਤਮ ਹੋ ਗਿਆ ਤੇ ਮੈਂ ਤਾਂ ਅਜੇ ਹੋਰ ਜਾ ਕੇ ਬੜੀਆਂ ਪੁਲਾਂ ਬਣਾਉਣੀਆਂ ਨੇ।
ਤੇ ਉਹ ਗੱਲ ਕਹਿਣ ਦਾ ਮਕਸਦ ਇਹ ਹੈ ਕਿ ਪਾਣੀ 'ਚ ਸੋਟਾ ਮਾਰਿਆ ਕਦੀ ਦੋ ਨਹੀਂ ਹੋਏ, ਭਰਾ ਭਰਾ ਹੀ ਹੁੰਦੇ ਨੇ।